ਸਤਿ ਸ਼੍ਰੀ ਅਕਾਲ ਜੀ, ਵੈਦਰ ਬਾय ਹਰਪ੍ਰੀਤ ਵੇਖ ਰਹੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ ਦੁਪਹਿਰ ਤੋਂ ਲੈ ਕੇ ਸਤਾਈ ਫਰਵਰੀ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਵਿੱਚ ਕੀ ਤਬਦੀਲੀ ਵੇਖਣ ਨੂੰ ਮਿਲ ਸਕਦੀ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ, ਪੱਛਮੀ ਯੂਪੀ ਹੋ ਗਿਆ, ਚੰਡੀਗੜ੍ਹ, ਦਿੱਲੀ ਦੇ ਖੇਤਰ ਵਿੱਚ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ, ਕਿਹੜੇ ਕਿਹੜੇ ਇਲਾਕਿਆਂ ਵਿੱਚ ਹਲਕਾ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਆਉਣ ਵਾਲੇ ਅਗਲੇ ਘੰਟਿਆਂ ਵਿੱਚ, ਯਾਨੀ ਕਿ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੀ ਗੱਲ ਕਰਾਂਗੇ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਅੱਜ ਰਾਤ ਤੋਂ, ਯਾਨੀ ਕਿ ਸਤਾਈ ਦੀ ਰਾਤ ਤੋਂ ਲੈ ਕੇ ਤੇ ਅਠਾਈ ਫਰਵਰੀ ਰਾਤ ਤੋਂ ਆ ਜਿਹੜਾ ਮੌਸਮ ਵਿੱਚ ਕੀ ਤਬਦੀਲੀ ਇਹਨਾਂ ਘੰਟਿਆਂ ਦੇ ਵਿੱਚ ਵੇਖਣ ਨੂੰ ਮਿਲ ਸਕਦੀ। ਪਹਿਲਾਂ ਮੈਂ ਵੀਡੀਓ ਵਿੱਚ ਅਪਲੋਡ ਕੀਤਾ ਸੀ, ਜਿਹੜਾ ਸਵੇਰ ਦੀ ਵੀਡੀਓ ਵਿੱਚ ਤੁਹਾਡੇ ਤੱਕ ਜਾਣਕਾਰੀ ਸਾਂਝੀ ਕੀਤੀ ਸੀ ਕਿ ਕਿਹੜੇ ਕਿਹੜੇ ਇਲਾਕੇ ਮੀਂਹ ਦੇ ਆਸਾਰ ਨੇ। ਤਾਂ ਇੱਕ ਵਾਰ ਤੁਹਾਨੂੰ ਫਿਰ ਤੋਂ ਦੱਸਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿਹੜੇ ਕਿਹੜੇ ਇਲਾਕੇ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ, ਕਿਤੇ ਕਿਤੇ ਗੜੇਮਾਰੀ ਜਿਹੜੀ ਹੋਣ ਦੀ ਸੰਭਾਵਨਾ। ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਅਲੱਗ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ, ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਵੀਡੀਓ ਨੂੰ। ਸਭ ਤੋਂ ਪਹਿਲਾਂ ਗੱਲ ਕਰੀਏ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੀ, ਤਾਂ ਜ਼ਿਆਦਾਤਰ ਲਾਗੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ, ਯਾਨੀ ਕਿ ਕਿਣਮਿਣ ਦਾ ਮਾਹੌਲ ਜਿਹੜਾ ਵੇਖਣ ਨੂੰ ਮਿਲੇਗਾ ਤੇ ਕੋਈ ਵੀ ਭਾਰੀ ਮੀਂਹ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਨਹੀਂ ਦੇ ਰਹੀ। ਜਿਹੜੇ ਮਾਝਾ ਦੁਆਬਾ ਦੇ ਖੇਤਰ, ਖਾਸ ਕਰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਦੇ ਜਾਂ ਪਹਾੜਾਂ ਦੇ ਨਾਲ ਲੱਗਦੇ ਖੇਤਰ, ਜਾਂ ਚੰਡੀਗੜ੍ਹ ਹੋ ਗਿਆ, ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਦੇ ਜਾਂ ਹਰਿਆਣਾ ਦੇ ਕੁਝ ਖੇਤਰ, ਪੱਛਮੀ ਯੂਪੀ ਹੋ ਗਿਆ, ਤੇ ਇਹਨਾਂ ਵਿੱਚ ਕਿਤੇ ਕਿਤੇ ਹੋ ਸਕਦਾ ਦਰਮਿਆਨੇ ਤੇਜ਼ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤੇ ਬਾਕੀ ਜਿਹੜੇ ਪੱਛਮੀ ਸਰਹੱਦੀ ਇਲਾਕੇ ਹੋ ਗਏ ਜਾਂ ਬਾਕੀ ਜਿਹੜੇ ਰਹਿ ਗਏ ਨੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ ਹੋ ਗਏ ਜਾਂ ਦਿੱਲੀ ਦੇ ਖੇਤਰ ਹੋ ਗਏ, ਤਾਂ ਜਾਂ ਬਾਕੀ ਜਿਹੜੇ ਖੇਤਰ ਨੇ ਇਹਨਾਂ ਵਿੱਚ ਕੋਈ ਆਪਾਂ ਗੱਲ ਕਰੀਏ ਮੀਂਹ ਦੀ ਜ਼ਿਆਦਾ ਸੰਭਾਵਨਾ ਨਹੀਂ ਰਹੇਗੀ ਦੁਪਹਿਰ ਤੋਂ ਲੈ ਕੇ ਅੱਜ ਸ਼ਾਮ ਦੇ, ਯਾਨੀ ਕਿ ਸਤਾਈ ਫਰਵਰੀ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਕੁਝ ਖੇਤਰਾਂ ਵਿੱਚ ਹੋ ਸਕਦਾ ਕਿਣਮਿਣ ਜਾਂ ਕਿਤੇ ਕਿਤੇ ਹਲਕੇ ਛਰਾਟੇ ਦਰਜ ਕੀਤੇ ਜਾ ਸਕਦੇ। ਇੱਕ ਦੋ ਖੇਤਰ ਹੋ ਸਕਦੇ ਨੇ ਪੱਛਮੀ ਸਰਹੱਦੀ ਇਲਾਕੇ ਜਾਂ ਮੱਧ ਕੇਂਦਰ ਲੁਧਿਆਣਾ ਦੇ ਆਸ-ਪਾਸ, ਮਲੇਰਕੋਟਲਾ ਹੋ ਗਿਆ ਜਾਂ ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ ਕਿਤੇ ਕਿਤੇ ਹੋ ਸਕਦਾ, ਜਾਂ ਫਿਰੋਜ਼ਪੁਰ ਹੋ ਗਿਆ ਜਾਂ ਆਪਣਾ ਬਰਨਾਲਾ ਹੋ ਗਿਆ, ਤੇ ਇੱਥੇ ਪਟਿਆਲਾ, ਸੰਗਰੂਰ ਹੋ ਗਿਆ ਜਾਂ ਕੁਛ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਇੱਕ ਦੋ ਖੇਤਰ ਹੋ ਗਏ, ਤੇ ਇੱਥੇ ਕਿਤੇ ਕਿਤੇ ਹੋ ਸਕਦਾ ਹੈ ਕਿ ਥੋੜ੍ਹੇ ਕੁ ਸਮੇਂ ਲਈ ਜਿਹੜੇ ਦਰਮਿਆਨੇ ਛਰਾਟੇ ਆ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ ਵੇਖਣ ਨੂੰ ਮਿਲ ਸਕਦੇ। ਜ਼ਿਆਦਾਤਰ ਹੋਵੇਗਾ ਜਿਹੜਾ ਮੌਸਮ ਬੱਦਲਵਾਈ ਵਾਲਾ ਵੇਖਣ ਨੂੰ ਮਿਲ ਸਕਦਾ ਦੱਖਣ ਪੱਛਮੀ ਇਲਾਕੇ, ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ ਹੋ ਗਏ, ਤੇ ਇੱਥੇ ਜਿਹੜਾ ਮੌਸਮ ਹੋਵੇਗਾ ਕਿਤੇ ਕਿਤੇ ਕਿਣਮਿਣ, ਯਾਨੀ ਕਿ ਕਦੇ ਮੀਂਹ ਰੁਕ ਗਿਆ, ਕਦੇ ਆ ਗਿਆ, ਕਿਣਮਿਣ ਜਿਹੜਾ ਮਾਹੌਲ ਜਿਹੜਾ ਵੇਖਣ ਨੂੰ ਮਿਲ ਸਕਦਾ। ਇੱਕ ਦੋ ਖੇਤਰਾਂ ਵਿੱਚ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ। ਤਾਂ ਮੇਨ ਤੌਰ ਤੇ ਤੁਹਾਨੂੰ ਦੱਸੇ ਨੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ ਦੇ ਇਲਾਕੇ ਜਾਂ ਰੂਪਨਗਰ, ਮੋਹਾਲੀ, ਚੰਡੀਗੜ੍ਹ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ ਜਾਂ ਮਲੇਰਕੋਟਲਾ, ਲੁਧਿਆਣਾ ਹੋ ਗਿਆ ਜਾਂ ਜਲੰਧਰ, ਕਪੂਰਥਲਾ ਦੇ ਇੱਕ ਦੋ ਖੇਤਰ ਹੋ ਗਏ, ਉਸ ਵਾਰ ਅੰਮ੍ਰਿਤਸਰ, ਤਰਨਤਾਰਨ ਜਾਂ ਫਿਰੋਜ਼ਪੁਰ, ਮੋਗਾ, ਬਰਨਾਲਾ ਦੇ ਇੱਕ ਦੋ ਖੇਤਰ, ਇੱਥੇ ਕਿਤੇ ਕਿਤੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ। ਬਾਕੀ ਜਿਹੜੇ ਰਹਿ ਗਏ ਨੇ ਇਲਾਕੇ, ਦੱਖਣ ਪੱਛਮੀ ਪੰਜਾਬ ਦੇ ਖੇਤਰ ਹੋ ਗਏ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ ਹੋ ਗਏ, ਇੱਥੇ ਜਿਹੜਾ ਮੌਸਮ ਕਿਣਮਿਣ ਜਾਣੀ ਕਿ ਹਲਕੇ ਜਿਹੜੇ ਵਰਖਾ ਹੋਣ ਦੀ ਸੰਭਾਵਨਾ ਕਿਤੇ ਕਿਤੇ ਇੱਕ ਦੋ ਖੇਤਰ ਵਿੱਚ ਹੋ ਸਕਦਾ, ਦਰਮਿਆਨੇ ਕੁਝ ਕੁ ਮਿੰਟਾਂ ਲਈ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤੇ ਬਾਕੀ ਪੱਛਮੀ ਯੂਪੀ ਵਿੱਚ ਅੱਜ ਦੁਪਹਿਰ ਤੋਂ ਲੈ ਕੇ ਸਤਾਈ ਫਰਵਰੀ ਸ਼ਾਮ ਤੱਕ ਜਿਹੜੇ ਮੀਂਹ ਦੇ ਹਾਲਾਤ ਜਿਹੜੇ ਬਣਦੇ ਦਿਖਾਈ ਦੇ ਰਹੇ, ਹਲਕੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤੇ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਕੈਥਲ, ਅੰਬਾਲਾ, ਪੰਚਕੂਲਾ ਹੋ ਗਿਆ, ਇੱਥੇ ਵੀ ਕਿਤੇ ਕਿਤੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ। ਉਸ ਤੋਂ ਬਾਅਦ ਗੱਲ ਕਰੀਏ ਮੇਨ ਤੌਰ ਤੇ ਅੱਜ ਰਾਤ ਤੋਂ ਲੈ ਕੇ ਤੇ ਕੱਲ੍ਹ ਅਠਾਈ ਫਰਵਰੀ ਰਾਤ, ਯਾਨੀ ਕਿ ਸਤਾਈ ਫਰਵਰੀ ਰਾਤ ਤੋਂ ਲੈ ਕੇ ਤੇ ਕੱਲ੍ਹ ਅਠਾਈ ਫਰਵਰੀ ਰਾਤ ਤੱਕ ਇਹ ਜਿਹੜੇ ਘੰਟੇ ਹੋਣਗੇ, ਇਸ ਵਿੱਚ ਜ਼ਿਆਦਾ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ, ਖਾਸ ਕਰ ਅਠਾਈ ਦੀ ਸਵੇਰ ਤੋਂ ਲੈ ਕੇ ਤੇ ਅਠਾਈ ਦੀ ਰਾਤ ਤੱਕ ਇਹ ਜਿਹੜੇ ਘੰਟੇ ਹੋਣਗੇ, ਇਸ ਵਿੱਚ ਜ਼ਿਆਦਾ ਜਿਹੜਾ ਸਿਸਟਮ ਲੱਗ ਸਕਦਾ, ਯਾਨੀ ਕਿ ਮੇਨ ਤੌਰ ਤੇ ਅਠਾਈ ਦੀ ਦੁਪਹਿਰ ਤੋਂ ਲੈ ਕੇ ਸ਼ਾਮ ਰਾਤ ਦੇ ਵਿਚਕਾਰ ਜਿਹੜੇ ਗੜੇਮਾਰੀ ਵੀ ਕਈ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦੀ, ਯਾਨੀ ਕਿ ਕਿਤੇ ਕਿਤੇ ਹਲਕੀ, ਕਿਤੇ ਕਿਤੇ ਮੋਟੀ ਜਿਹੜੀ ਗੜੇਮਾਰੀ ਦਰਜ ਕੀਤੀ ਜਾ ਸਕਦੀ ਹੈ। ਹਨੇਰ ਝੱਖੜ ਵੀ ਕੱਲ੍ਹ ਅਠਾਈ ਫਰਵਰੀ ਨੂੰ ਚੱਲਣ ਦੀ ਸੰਭਾਵਨਾ ਹੈ। ਤੇ ਅੱਜ ਜਿਹੜਾ ਮੌਸਮ ਹੋਏਗਾ ਸਤਾਈ ਦੀ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਠੀਕ ਠਾਕ ਰਹਿਣ ਦੇ ਆਸਾਰ ਨੇ। ਜਿਵੇਂ ਜਿਵੇਂ ਰਾਤ ਬੀਤੇਗੀ, ਯਾਨੀ ਕਿ ਰਾਤ ਦੇ ਸਮੇਂ ਆ ਜਿਹੜਾ ਸਿਸਟਮ ਹੋਰ ਜਿਹੜਾ ਤਗੜੇ ਹੋਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਸਤਾਈ ਦੀ ਰਾਤ ਤੋਂ ਲੈ ਕੇ ਸਤਾਈ ਫਰਵਰੀ, ਉਸ ਤੋਂ ਬਾਅਦ ਅਠਾਈ ਦੀ ਸਵੇਰ ਤੋਂ ਲੈ ਕੇ ਤੇ ਰਾਤ ਦੇ ਘੰਟੇ, ਇਹਨਾਂ ਵਿੱਚ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ। ਤਾਂ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ ਹੋ ਗਏ, ਪੱਛਮੀ ਯੂਪੀ ਤੇ ਦਿੱਲੀ ਤੇ ਕਈ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤੇ ਇਸ ਵਿੱਚ ਮੇਨ ਤੌਰ ਤੇ ਗੱਲ ਕਰੀਏ ਜਿਹੜੇ ਤੁਸੀਂ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ, ਖਾਸ ਕਰ ਉੱਤਰ ਪੂਰਬੀ ਇਲਾਕੇ ਹੋ ਗਏ, ਠੀਕ ਹੈ, ਜਾਂ ਪਹਾੜ ਦੇ ਨਾਲ ਲੱਗਦੇ ਖੇਤਰ ਹੋ ਗਏ ਜਾਂ ਦੱਖਣ ਪੱਛਮੀ ਇਲਾਕੇ ਹੋ ਗਏ, ਜਾਂ ਆਪਾਂ ਗੱਲ ਕਰੀਏ ਪੰਜਾਬ ਦੇ ਸਾਰੇ ਇਲਾਕਿਆਂ ਵਿੱਚ ਮੀਂਹ ਦੇ ਆਸਾਰ ਨੇ, ਜਾਣੀ ਕਿ ਹਰੇਕ ਜ਼ਿਲ੍ਹੇ ਤੱਕ ਵੀ ਪਹੁੰਚੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ। ਤਾਂ ਮੇਨ ਜੀ ਤੌਰ ਤੇ ਜਿਹੜੇ ਜ਼ਿਲ੍ਹੇ ਰਹਿਣਗੇ ਸਭ ਤੋਂ ਜ਼ਿਆਦਾ, ਜਿਵੇਂ ਤੁਸੀਂ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ, ਅੱਜ ਪਠਾਨਕੋਟ ਹੋ ਗਿਆ, ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਰੂਪਨਗਰ ਹੋ ਗਿਆ, ਅਨੰਦਪੁਰ ਸਾਹਿਬ, ਚੰਡੀਗੜ੍ਹ, ਮੋਹਾਲੀ ਹੋ ਗਿਆ, ਪੰਚਕੂਲਾ, ਅੰਬਾਲਾ, ਕੈਥਲ ਹੋ ਗਿਆ, ਜਾਂ ਇਸ ਦੇ ਨਾਲ ਕਰਨਾਲ ਹੋ ਗਿਆ, ਪਾਣੀਪਤ ਹੋ ਗਿਆ, ਪੱਛਮੀ ਯੂਪੀ ਹੋ ਗਿਆ, ਤੇ ਉਸ ਤੋਂ ਬਾਅਦ ਲੁਧਿਆਣਾ ਹੋ ਗਿਆ। ਪੰਜਾਬ ਦੇ ਗੱਲ ਕਰੀਏ ਤਾਂ ਲੁਧਿਆਣਾ ਦਾ ਮਲੇਰਕੋਟਲਾ, ਤਾਂ ਇਸ ਦੇ ਨਾਲ ਲੱਗਦਾ ਜਲੰਧਰ, ਕਪੂਰਥਲਾ ਹੋ ਗਿਆ, ਤਾਂ ਪਠਾਨਕੋਟ, ਗੁਰਦਾਸਪੁਰ ਦੱਸ ਦਿੱਤਾ ਜੋ ਵੀ ਆ, ਠੀਕ ਹੈ। ਆ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਰੂਪਨਗਰ ਹੋ ਗਿਆ, ਅਨੰਦਪੁਰ ਸਾਹਿਬ, ਨਵਾਂ ਸ਼ਹਿਰ ਦੇ ਇਲਾਕੇ, ਮੋਹਾਲੀ ਹੋ ਗਿਆ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਜਾਂ ਇਸ ਦੇ ਨਾਲ ਲੱਗਦੇ ਆਪਣੇ ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਤੇ ਇਹ ਜਿਹੜੇ ਜ਼ਿਲ੍ਹੇ ਹੋ ਗਏ। ਤੇ ਉਸ ਤੋਂ ਬਾਅਦ ਆਪਣਾ ਫਿਰੋਜ਼ਪੁਰ ਹੋ ਗਿਆ, ਤੇ ਉਸ ਮੋਗਾ, ਬਰਨਾਲਾ ਦੇ ਖੇਤਰ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ, ਤੇ ਇਹਨਾਂ ਵਿੱਚ ਸੰਭਾਵਨਾ ਜਿਹੜੀ ਜ਼ਿਆਦਾ ਰਹਿ ਗਈ, ਜਾਣੀ ਕਿ ਇਹ ਜਿਹੜੇ ਜ਼ਿਲ੍ਹੇ ਬੋਲੇ ਨੇ ਪੰਜਾਬ ਦੇ। ਤਾਂ ਬਾਕੀ ਜਿਹੜੇ ਹਰਿਆਣਾ ਦੇ ਜ਼ਿਲ੍ਹੇ ਬੋਲੇ ਸੀ ਕੈਥਲ, ਅੰਬਾਲਾ, ਜਿਹੜੇ ਚੰਡੀਗੜ੍ਹ ਦੇ ਨਾਲ ਲੱਗਦੇ ਕੈਥਲ, ਅੰਬਾਲਾ, ਪੰਚਕੂਲਾ ਹੋ ਗਿਆ, ਹਿਸਾਰ, ਜੀਂਦ ਹੋ ਗਿਆ, ਕਰਨਾਲ, ਕੈ ਆਪਣਾ ਪਾਣੀਪਤ ਹੋ ਗਿਆ, ਤੇ ਕੁਛ ਹਿਸਾਰ ਦੇ ਸਿਰਸਾ ਦੇ ਖੇਤਰ ਹੋ ਗਏ, ਤੇ ਇਹਨਾਂ ਵਿੱਚ ਸੰਭਾਵਨਾ ਜਿਹੜੀ ਕਾਫੀ ਬਣਦੀ ਦਿਖਾਈ ਦੇ ਰਹੀ। ਬਾਕੀ ਜ਼ਿਲ੍ਹਿਆਂ ਨਾਲ ਇੱਥੇ ਜਿਹੜਾ ਸਿਸਟਮ ਵੱਧ ਲੱਗਣ ਦੇ ਆਸਾਰ ਨੇ, ਜਾਣੀ ਕਿ ਇੱਥੇ ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤਗੜੀ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ। ਖਾਸ ਕਰ ਅਠਾਈ ਜਿਹੜਾ ਫਰਵਰੀ ਨੂੰ ਜ਼ਿਆਦਾ ਸਿਸਟਮ ਐਕਟਿਵ ਰਹਿਣ ਦੇ ਆਸਾਰ ਨੇ। ਤੇ ਅੱਜ ਸਤਾਈ ਨੂੰ ਟੁੱਟਵੀਆਂ ਕਾਰਵਾਈਆਂ ਹੋਣਗੀਆਂ, ਜਾਣੀ ਕਿ ਮੇਨ ਤੌਰ ਤੇ ਮਾਝਾ ਦੁਆਬਾ ਦੇ ਖੇਤਰ ਜ਼ਿਆਦਾ ਇਸ ਪ੍ਰਭਾਵਿਤ ਹੋ ਸਕਦੇ ਅੱਜ ਸਤਾਈ ਫਰਵਰੀ ਨੂੰ, ਯਾਨੀ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਜਾਂ ਪਹਾੜਾਂ ਦੇ ਨਾਲ ਲੱਗਦੇ ਖੇਤਰ, ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਦੇ, ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ ਹੋ ਗਿਆ, ਜਾਂ ਫਿਰੋਜ਼ਪੁਰ ਤੋਂ ਲੈ ਕੇ ਮੋਗਾ, ਬਰਨਾਲਾ ਦੇ ਖੇਤਰ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ ਦੇ ਕਿਤੇ ਕਿਤੇ ਅੱਜ ਚਾਂਸ ਰਹਿਣਗੇ। ਯਾਨੀ ਕਿ ਮੇਨ ਤੌਰ ਤੇ ਅੱਜ ਸਤਾਈ ਫਰਵਰੀ ਰਾਤ ਤੋਂ ਲੈ ਕੇ ਤੇ ਕੱਲ੍ਹ ਅਠਾਈ ਫਰਵਰੀ ਰਾਤ ਤੱਕ ਮੇਨ ਜਿਹੜਾ ਸਿਸਟਮ ਐਕਟਿਵ ਰਹੇਗਾ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਵਿੱਚ, ਉਸ ਤੋਂ ਬਾਅਦ ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਮੀਂਹ ਦੇ ਅਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤਗੜੇ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ। ਕੁਝ ਥਾਵਾਂ ਤੇ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਹਨੇਰ ਝੱਖੜ ਵੀ ਚੱਲਣ ਦੀ ਸੰਭਾਵਨਾ। ਜਿਸ ਦੀ ਗਤੀ ਦੀ ਗੱਲ ਕਰੀਏ ਤੀਹ ਤੋਂ ਲੈ ਕੇ ਚਾਲੀ ਤੇ ਕੁਝ ਕੁ ਲੱਗੇ ਚਾਲੀ ਤੋਂ ਪੰਜਾਹ ਜਾਂ ਪੰਜਾਹ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਹੈ। ਤਾਂ ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ, ਮੈਂ ਜਿਹੜੇ ਜ਼ਿਲ੍ਹੇ ਨਹੀਂ ਬੋਲੇ, ਦੱਖਣ ਪੱਛਮੀ ਇਲਾਕੇ ਫਾਜ਼ਿਲਕਾ ਹੋ ਗਿਆ, ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ, ਬਠਿੰਡਾ, ਮਾਨਸਾ ਜਾਂ ਸਿਰਸਾ ਦੇ ਖੇਤਰ ਵਿੱਚ, ਸ੍ਰੀ ਗੰਗਾਨਗਰ, ਹਨੂੰਮਾਨਗੜ੍ਹ, ਨੂਪਗੜ੍ਹ ਹੋ ਗਿਆ, ਖਾਜੂਵਾਲਾ, ਬੀਕਾਨੇਰ ਦੇ ਖੇਤਰ, ਕੈਥਲ, ਕਰਨਾਲ ਹੋ ਗਿਆ, ਦਿੱਲੀ ਦੇ ਖੇਤਰ ਹੋ ਗਏ, ਦਿੱਲੀ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਤੇ ਇਹਨਾਂ ਵਿੱਚ ਸੰਭਾਵਨਾ ਰਹੇਗੀ। ਯਾਨੀ ਕਿ ਇੱਥੇ ਵੀ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਜਾਣਗੇ। ਇੱਥੇ ਵੀ ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕੋਈ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਤੇਜ਼ ਜਿਹੜੇ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ ਤੇ ਕੋਈ ਦੋ ਚਾਰ ਜ਼ਿਲ੍ਹਿਆਂ ਵਿੱਚ ਇੱਥੇ ਵੀ ਨਿੱਕੀ ਮੋਟੀ ਜਿਹੜੀ ਗੜੇਮਾਰੀ ਹੋਣ ਦੀ ਸੰਭਾਵਨਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਚੈਨਲ ਤੇ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਵੀਡੀਓ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।